ਪਠਾਨਕੋਟ ਵਿੱਖੇ ਚਿਲਡਰਨ ਪਾਰਕ ਵਿੱਚ 10 ਦਰਖਤਾਂ ਦੀ ਕਟਾਈ ਕਰਨ ਦਾ ਮਾਮਲਾ ਜਿਹੜਾ ਹੈ ਉਹ ਸਾਹਮਣੇ ਆਇਆ ਹੈ ਤੇ ਦੱਸ ਦਈਏ, ਮੰਗਲਵਾਰ ਨੂੰ ਚਿਲਡਰਨ ਪਾਰਕ ਦੇ ਨਾਲ ਲੱਗਦੀ ਟਰਸਟ ਕਲੋਨੀ ਦੇ ਲੋਕਾਂ ਨੇ ਦਾਅਵਾ ਕੀਤਾ ਹੈ ਕਿ ਸੁਰੱਖਿਆ ਅਤੇ ਬਿਊਟੀਫਿਕੇਸ਼ਨ ਦੇ ਕਾਰਨਾਂ ਦੇ ਚਲਦੇ ਜਿਹੜਾ ਹੈ, ਸੁੰਦਰੀਕਰਨ ਦੇ ਕਾਰਨਾਂ ਦੇ ਚਲਦੇ ਜੜ੍ਹਾਂ ਤੋਂ ਜਿਹੜੇ ਦਰਖਤ ਨੇ ਉਹ ਨਹੀਂ ਕੱਟੇ ਗਏ ਅਤੇ ਟਾਹਣੀਆਂ ਹੀ ਜਿਹੜੀਆਂ ਨੇ ਉਹ ਕੱਟੀਆਂ ਗਈਆਂ ਨੇ। ਤੇ 2 ਮਹੀਨੇ ਪਹਿਲਾਂ ਨਿਗਮ ਨੂੰ ਪੱਤਰ ਵੀ ਲਿਖ ਕੇ ਇਸ ਦੀ ਜਾਣਕਾਰੀ, ਇਸ ਦੀ ਮਨਜ਼ੂਰੀ ਜਿਹੜੀ ਹੈ ਉਹ ਮੰਗੀ ਗਈ ਸੀ। ਤੇ ਦੱਸ ਦਈਏ, ਸਾਬਕਾ ਕੌਂਸਲਰ ਅਸ਼ਵਨੀ ਕੁਮਾਰ ਅਤੇ ਰਵੀ ਕੁਮਾਰ ਲਤਾ ਨੇ ਚਿਲਡਰਨ ਪਾਰਕ ਵਿੱਚ ਵੱਡੇ ਪੱਧਰ ਤੇ ਦਰਖਤਾਂ ਦੀ ਕਟਾਈ ਦਾ ਵਿਰੋਧ ਕੀਤਾ ਸੀ ਅਤੇ ਨਿਗਮ ਦੀ ਚੁੱਪ ਤੇ ਸਵਾਲ ਵੀ ਖੜੇ ਕੀਤੇ ਸੀ। ਤੇ ਇੱਥੇ ਦਰਖਤਾਂ ਦੀ ਕਟਾਈ ਨੂੰ ਲੈ ਕੇ ਕਲੋਨੀ ਦੇ ਲੋਕ ਜਿਹੜੇ ਨੇ ਉਹ ਅੱਗੇ ਆਏ ਨੇ ਤੇ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਹਰੀਸ਼ ਮਹਾਜਨ, ਸੰਦੀਪ ਮਹਾਜਨ, ਐਸਕੇ ਮਲਹੋਤਰਾ, ਮ੍ਰਿਦੁਲ ਚੋਪੜਾ, ਸਚਿਨ ਮਲਹੋਤਰਾ, ਸਵਿਤਾ ਮਲਹੋਤਰਾ, ਪੂਨਮ ਮਹਾਜਨ, ਡਾਕਟਰ ਅਰਪਨਾ ਗੁਪਤਾ ਨੇ ਦੱਸਿਆ ਹੈ ਕਿ ਦਰਖਤ ਜੜ੍ਹਾਂ ਤੋਂ ਨਹੀਂ ਕੱਟੇ ਗਏ ਨੇ, ਸਗੋਂ ਰੂਟੀਨ ਦੇ ਤੌਰ ਤੇ ਹੀ ਸੀਜ਼ਨ ਵਿੱਚ 5 ਫੁੱਟ ਦੇ ਹਿਸਾਬ ਦੇ ਨਾਲ ਟਾਹਣੀਆਂ ਜਿਹੜੀਆਂ ਨੇ ਉਹ ਛਾਂਟੀ ਗਈਆਂ ਨੇ। ਤੇ ਉਹਨਾਂ ਨੇ ਦੱਸਿਆ ਹੈ ਕਿ ਦਰਖਤਾਂ ਦੀ ਵੱਡੀਆਂ ਟਾਹਣੀਆਂ ਬਿਜਲੀ ਦੀਆਂ ਤਾਰਾਂ ਤੇ ਜਿਹੜੀਆਂ ਨੇ ਉਹ ਡਿੱਗਣ ਕਾਰਨ ਘਰਾਂ ਦੇ ਵਿੱਚ ਪਏ ਸਮਾਨ ਦਾ ਨੁਕਸਾਨ ਹੋ ਰਿਹਾ ਸੀ ਤੇ ਨਾਲ ਹੀ ਕੋਈ ਦਰਖਤ ਦੀਆਂ ਟਾਹਣੀਆਂ ਤੇ ਚੜ੍ਹ ਕੇ ਡਿੱਗ ਸਕਦਾ ਹੈ। ਇਸ ਕਾਰਨ ਕੋਈ ਛੱਤਾਂ ਰਾਹੀਂ ਆਸਾਨੀ ਦੇ ਨਾਲ ਨੇੜਲੇ ਘਰਾਂ ਵਿੱਚ ਵੀ ਦਾਖਲ ਹੋ ਸਕਦਾ ਹੈ। ਇਸ ਦੇ ਲਈ ਨਿਗਮ ਨੂੰ 2 ਮਹੀਨਿਆਂ ਤੋਂ ਸ਼ਾਖਾਵਾਂ ਕੱਟਣ ਦੇ ਲਈ ਪੱਤਰ ਜਿਹੜਾ ਉਹ ਲਿਖਿਆ ਗਿਆ ਸੀ, ਪਰ ਜਿਹੜਾ ਇਹ ਮੁਲਾਜ਼ਮਾਂ ਦੀ ਅਣਹੋਂਦ ਕਾਰਨ ਅਧਿਕਾਰੀਆਂ ਨੇ ਜਿਹੜਾ ਅਸਮਰਥਾ ਜਿਹੜੀ ਹੈ ਉਹ ਪ੍ਰਗਟਾਈ ਹੈ ਤੇ ਜਿਸ ਤੋਂ ਬਾਅਦ ਕਲੋਨੀ ਦੇ ਲੋਕਾਂ ਨੇ ਆਪਣੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦਿਆਂ ਖੁਦ ਹੀ ਉਹਨਾਂ ਨੂੰ ਕੱਢ ਦਿੱਤਾ ਹੈ। ਉਹਨਾਂ ਕਿਹਾ ਕਿ ਪਾਰਕ ਵਿੱਚ ਸੁਰੱਖਿਆ ਦਾ ਕੋਈ ਵੀ ਪ੍ਰਬੰਧ ਨਹੀਂ ਹੈ ਤੇ ਸ਼ਰਾਰਤੀ ਅਨਸਰ ਦਿਨ ਰਾਤ ਇੱਥੇ ਆ ਕੇ ਠਹਿਰਦੇ ਨੇ, ਜਿਸ ਕਾਰਨ ਕਲੋਨੀ ਵਿੱਚ ਰਹਿਣ ਵਾਲੇ ਲੋਕਾਂ ਦੇ ਬੱਚਿਆਂ ਤੇ ਮਾੜਾ ਪ੍ਰਭਾਵ ਪੈ ਰਿਹਾ ਹੈ ਤੇ ਇਸ ਵੱਲ ਕਦੇ ਵੀ ਕੋਈ ਧਿਆਨ ਨਹੀਂ ਦਿੰਦਾ। ਤੇ ਹੁਣ ਇੱਥੇ ਕੁਝ ਲੋਕ ਇਸ ਮਾਮਲੇ ਨੂੰ ਜਿਹੜਾ ਹੈ ਸੰਦਰਭ ਤੋਂ ਬਾਹਰ ਕੱਢ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕਰ ਰਹੇ ਨੇ, ਤਾਂ ਕਿ ਇਸ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਉਹ ਧਿਆਨ ਦਿੱਤਾ ਜਾਵੇ ਤੇ ਇਸ ਦੇ ਵੱਲ ਸੁਧਾਰ ਜਿਹੜਾ ਹੈ ਉਹ ਜ਼ਰੂਰ ਕੀਤਾ ਜਾਵੇ।
ਇੱਥੇ ਤੇ ਸ਼ਾਮ ਨੂੰ ਰੋਜ਼ ਦਾ ਹੀ ਕੰਮ ਹੈ ਕਿ ਲੜਕੇ ਲੜਕੀਆਂ ਆਣ ਕੇ ਬੈਠਦੇ ਆ। ਉਹਨਾਂ ਨੂੰ ਬਹੁਤ ਵਾਰੀ ਅਸੀਂ ਰੋਕ ਚੁੱਕੇ ਹਾਂ। ਜਿਸ ਟਾਈਮ ਅਸੀਂ ਰੋਕਦੇ ਹਾਂ, ਉਹ ਫੋਨ ਕਰਕੇ ਹੋਰ ਮੁੰਡੇ ਬੁਲਾ ਲੈਂਦੇ ਆ। ਇੱਥੇ ਰੋਜ਼ ਲੜਾਈਆਂ ਹੁੰਦੀਆਂ ਔਰ ਕੌਣ ਰੋਜ਼-ਰੋਜ਼ ਪੰਗੇ ਲਵੇ? ਅਸੀਂ ਫੈਮਲੀਆਂ ਵਾਲੇ ਹਾਂ, ਬੱਚਿਆਂ ਵਾਲੇ ਹਾਂ, ਸਾਡੇ ਬੱਚਿਆਂ ਤੇ ਗਲਤ ਇੰਪ੍ਰੈਸ਼ਨ ਪੈਂਦਾ ਉਹਨਾਂ ਚੀਜ਼ਾਂ ਦਾ।
ਠੀਕ ਹੈ। ਨਹੀਂ, ਜਿਹੜਾ ਪੇੜਾਂ ਦੀ ਕਟਾਈ ਹੋਈ ਹੈ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਨਹੀਂ, ਉਹ ਬਿਲਕੁਲ ਠੀਕ ਕੀਤਾ ਵਾ ਪੇੜਾਂ ਦੀ ਕਟਾਈ। ਉਹ ਪ੍ਰੋਬਲਮ ਸਾਨੂੰ ਹੈ, ਸਾਡੀਆਂ ਤਾਰਾਂ ਦੇ ਉੱਤੇ ਪੈ ਰਹੇ ਆ। ਸਾਹਮਣੇ ਦੇਖੋ, ਸਾਰੇ ਸਾਡੀਆਂ ਤਾਰਾਂ ਦੇ ਉੱਤੇ ਪਏ ਹੋਏ ਆ ਪੇੜ। ਅਸੀਂ ਨਹੀਂ ਕਰਵਾਵਾਂਗੇ? ਸਾਡੇ ਰੋਜ਼ ਫਲਕਚੁਏਟ ਹੁੰਦੀ ਹੈ ਲਾਈਟ ਔਰ ਰੋਜ਼ ਹੀ ਕੋਈ ਨਾ ਕੋਈ, ਕੋਈ ਨਾ ਕੋਈ, ਮਤਲਬ ਕਦੀ ਟੀਵੀ ਬੰਦ, ਕਦੀ ਫਰਿੱਜ ਬੰਦ, ਕਦੀ ਟਿਊਬਾਂ ਬੰਦ। ਉੱਡਦਾ ਹੀ ਰਹਿੰਦਾ, ਇੱਕ ਅੱਧਾ ਫੇਜ਼ ਤਾਂ ਉੱਡਿਆ ਹੀ ਰਹਿੰਦਾ। ਫਿਰ ਰੋਜ਼ ਫੋਨ ਕਰ ਕਰਕੇ ਬਿਜਲੀ ਵਾਲਿਆਂ ਨੂੰ ਫੋਨ ਕਰੀਦਾ। ਹੱਲੇ ਪਰਸੋਂ ਰਾਤੀ ਵੀ ਕਰਕੇ ਗਏ ਆ, ਕੋਈ 11 ਕੁ ਵਜੇ, 11, 11:30 ਵਜੇ ਠੀਕ ਕਰਕੇ ਗਏ ਆ ਲਾਈਟ।
ਸਾਰੇ ਪੇੜ ਜਿਹੜੇ ਉਹਦੇ ਨਾਲ
ਦੇਖੋ ਕਿੰਨੀ ਪ੍ਰੋਬਲਮ ਆ ਰਹੀ ਆ, ਅਸੀਂ ਨਹੀਂ ਕਰਵਾਵਾਂਗੇ? ਤੇ ਬਾਕੀ ਇਹ ਜਿਹੜਾ ਇਹ ਗਲਤ ਲਿਖਿਆ ਗਿਆ, ਜਿਹੜਾ ਕਿ ਜੜ੍ਹੋਂ ਕਟਵਾਏ ਆ, ਜੜ੍ਹੋਂ ਤੁਸੀਂ ਵੀ ਦੇਖ ਲਓ, ਕੋਈ ਵੀ ਪੇੜ ਜੜ੍ਹੋਂ ਨਹੀਂ ਕੱਟਿਆ ਹੋਇਆ।
ਗੱਲ ਇਸ ਤਰ੍ਹਾਂ ਜੀ, ਕੱਲ੍ਹ ਇੱਕ ਨਿਊਜ਼ ਲੱਗੀ ਸੀ, ਚਲਦੀ ਪਈ ਸੀ ਲੋਕਲ ਕਿਸੇ ਚੈਨਲ ਤੇ, ਪਤਾ ਨਹੀਂ ਕੀ ਹੈ, ਭਈ ਇਹ ਪੇੜ ਜੜ੍ਹੋਂ ਕੱਟ ਦਿੱਤੇ ਆ। ਤੁਸੀਂ ਆਉਂ ਕਰੋ ਤੇ ਦੇਖੋ, ਕੋਈ ਪੇੜ ਜੜ੍ਹੋਂ ਕਟੋਇਆ ਦਾ? ਇੱਕ ਪੇੜ ਸੁੱਕਾ ਦਾ ਸੀ, ਬਿਲਕੁਲ ਡਿੱਗਣ ਵਾਲਾ ਸੀ, ਉਸ ਤੋਂ ਇਲਾਵਾ ਕੋਈ ਪੇੜ ਜੜ੍ਹੋਂ ਨਹੀਂ ਕਟੋਇਆ। ਸਾਰੇ ਹੀ ਪੇੜ ਛਾਂਗੇ ਆ। ਅਸੀਂ ਇਹ ਵੀ ਪੇੜ ਛਾਂਗੇ ਸੀ ਪਿਛਲੇ ਸਾਲ, ਇਹ ਦੇਖੋ ਬਿਲਕੁਲ ਹਰੇ ਭਰੇ ਹੋ ਗਏ ਆ, ਠੀਕ ਹੈ ਨਾ? ਦੂਸਰੇ ਅਸੀਂ ਉਹ ਪੇੜ ਛਾਂਗੇ ਸੀ ਦੋ, ਹਰੇ ਭਰੇ ਹੋ ਗਏ ਸੈਂਪਲ ਦੇ ਤੌਰ ਤੇ। ਹੁਣ ਅਸੀਂ ਨਾਲ ਵਾਲੇ ਛਾਂਗ ਤੇ ਉਸੇ ਤਰ੍ਹਾਂ ਛਤਰੀ ਬਣ ਜਾਣੀ ਹੈ। ਉਹ ਅਸੀਂ ਛਾਂਗੇ ਆ, ਉਸੇ ਤਰ੍ਹਾਂ ਛਤਰੀ ਬਣ ਜਾਣੀ ਹੈ। 8-10 ਲੈਵਲ ਤੋਂ, ਫੁੱਟ ਦੀ ਲੈਵਲ ਤੱਕ ਪੇੜ ਹੋਣਾ ਚਾਹੀਦਾ, ਠੀਕ ਹੈ ਨਾ? ਫਿਰ ਇਹ ਤਾਰਾਂ ਨੇ ਦੇਖੋ, ਇਹ ਤਾਰਾਂ ਨਾਲ ਸਾਰਿਆਂ ਦੇ ਘਰਾਂ 'ਚ ਕਮ ਸੇ ਕਮ 2-3 ਹਜ਼ਾਰ ਰੁਪਏ ਦਾ ਮਹੀਨੇ ਦਾ ਨੁਕਸਾਨ ਹੁੰਦਾ। ਕਦੀ ਕੋਈ ਮਸ਼ੀਨ ਸੜ ਜਾਂਦੀ ਹੈ, ਕਦੀ ਕੁਝ ਸੜ ਜਾਂਦਾ ਹੈ। ਬਿਜਲੀ ਵਾਲਿਆਂ ਨੂੰ ਕਹਿੰਦਾ ਜੀ ਤੁਸੀਂ ਕਟਾਓ, ਸਾਡੇ ਕੋਲ ਸਟਾਫ ਨਹੀਂ ਹੈਗਾ, ਅਸੀਂ ਤੁਹਾਡੇ ਸਪੋਰਟ ਕਰਾਂਗੇ, ਅਸੀਂ ਛਾਂਗ ਸਕਨੇ ਹਾਂ, ਤੁਹਾਡੇ ਨਾਲ ਖੜੇ ਰਵਾਂਗੇ। ਹੁਣ ਅਸੀਂ ਕਰਵਾਤਾ, ਦੱਸੋ ਇਹਨੂੰ ਕਿਹਨੂੰ ਪ੍ਰੋਬਲਮ ਹੈਗੀ ਹੈ? ਕਲੋਨੀ ਵਾਲੇ ਕਿਸੇ ਨੂੰ ਪ੍ਰੋਬਲਮ ਨਹੀਂ ਹੈਗੀ। ਸਿਰਫ ਜਿਹੜੇ ਬਾਹਰੋਂ ਆਉਂਦੇ ਆ, ਜਿਨ੍ਹਾਂ ਨੇ ਸ਼ਾਮੀ ਇੱਥੇ ਸ਼ਰਾਬ ਪੀਣੀ ਹੁੰਦੀ ਹੈ, ਉਹਨਾਂ ਨੂੰ ਛਾਂ ਮਿਲਦੀ ਹੈ, ਇੱਕ ਸ਼ੈਲਟਰ ਮਿਲਦਾ ਹੈ ਉਹਨਾਂ ਨੂੰ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸਿੰਘ ਦੀ ਰਿਪੋਰਟ।